ਮੈਂ ਤਾਂ ਜਿਹੜੇ ਘਰ 'ਚ ਰਹਿੰਦੇ ਹੁੰਦੇ ਸੀ, ਉੱਥੇ ਮੈਨੂੰ ਉਹੀ ਘਰ ਮੈਨੂੰ ਮਿਲਿਆ। ਮੈਂ ਤਾਂ ਸੁਖਮਨੀ ਸਾਹਿਬ ਦੇ ਪਾਠ ਕਰਾਏ ਨੇ, ਮੈਂ ਕਿਹਾ ਪਤਾ ਨਹੀਂ ਕਿੰਨੇ ਕੁ ਪਾਪ ਹੋਏ ਹੋਣੇ ਇੱਥੇ। ਇਹਨਾਂ ਨੇ ਲੋਕਾਂ ਨੂੰ ਲੁੱਟਿਆ, ਕੁੱਟਿਆ ਤੇ ਹੁਣ ਭਾਲਦੇ ਫਿਰਦੇ ਆ ਕੁਰਸੀਆਂ।
Punjabi news today channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। Bhagwant mann ਦੀ ਭਵਿੱਖਬਾਣੀ ਸੱਚ ਸਾਬਤ ਹੋਈ ਹੈ, ਬਾਦਲਾਂ ਦਾ ਕਾਰੋਬਾਰ ਬੰਦ ਹੋਇਆ ਏ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜਿੱਥੇ 13-0 ਦਾ ਨਾਅਰਾ ਦਿੱਤਾ, ਪੰਜਾਬ ਬਣੇਗਾ ਹੀਰੋ, ਇਸ ਵਾਰ 13-0 ਲੋਕਾਂ ਨੇ ਹੀ ਕਹਿ ਦਿੱਤਾ ਏ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਮੇਰੇ 32 ਦੰਦ ਹੈ ਤੇ ਜੋ ਮੈਂ ਗੱਲ ਕਹਿ ਦੇਵਾਂ ਉਹ ਬਿਲਕੁਲ ਸੱਚ ਹੁੰਦੀ ਹੈ। ਮੁੱਖ ਮੰਤਰੀ ਨੇ ਕਿਹਾ ਸੀ ਕਿ ਸ਼੍ਰੋਮਣੀ ਅਕਾਲੀ ਦਲ ਦਾ ਕਾਰੋਬਾਰ ਬੰਦ ਹੋਏਗਾ, ਸੋ ਬੰਦ ਹੋ ਗਿਆ। ਲੋਕਾਂ ਨੇ ਉਹਨਾਂ ਨੂੰ ਘਰੇ ਬਿਠਾ ਦਿੱਤਾ। ਵੱਡੇ ਵੱਡੇ ਲੀਡਰ ਮਲੂਕੇ ਵਰਗੇ, ਨਵਜੋਤ ਸਿੰਘ ਸਿੱਧੂ ਵਰਗੇ, ਮਜੀਠੀਏ ਵਰਗੇ, ਸੁਖਬੀਰ ਬਾਦਲ, ਇਸ ਤੋਂ ਤੱਕ ਸਵਰਗੀਏ ਪ੍ਰਕਾਸ਼ ਸਿੰਘ ਬਾਦਲ ਤੱਕ ਵੀ ਜਿਹੜੇ ਨੇ ਹਾਰ ਚੁੱਕੇ ਨੇ। ਜਿਹੜੇ 2022 ਦੀ ਵਿਧਾਨ ਸਭਾ ਚੋਣਾਂ ਹੋਈਆਂ ਸੀ, ਉਸ ਦੇ ਵਿੱਚ ਐਸੀ ਹਨੇਰੀ ਚੱਲੀ ਜਿਸ ਦੌਰਾਨ ਵੱਡੇ ਵੱਡੇ ਜਿਹੜੇ ਨੇ ਚਿਹਰੇ ਵੀ ਨਹੀਂ ਟਿਕ ਪਾਏ ਨੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜਿੱਥੇ ਆਪਣੀ ਸਰਕਾਰ ਦੀਆਂ ਪ੍ਰਾਪਤੀਆਂ ਵੀ ਦੱਸੀਆਂ ਕਿ ਆਖਰ ਅਸੀਂ ਲੋਕਾਂ ਨੂੰ ਸੂਬੇ ਦੇ ਵਿੱਚ 43,000 ਸਰਕਾਰੀ ਨੌਕਰੀਆਂ ਵੀ ਦਿੱਤੀਆਂ ਨੇ, ਨਹਿਰੀ ਪਾਣੀ ਕੱਸੀ ਅਤੇ ਰਜਵਾਹੇ ਤੱਕ ਲਿਆਂਦੇ ਗਏ ਨੇ। ਸੂਬਾ ਸਰਕਾਰ ਨੇ 16 ਟੋਲ ਪਲਾਜ਼ੇ ਵੀ ਬੰਦ ਕੀਤੇ ਨੇ ਅਤੇ ਹਰ ਰੋਜ਼ 60 ਲੱਖ ਰੁਪਏ ਤੱਕ ਦੀ ਬਚਤ ਹੋ ਰਹੀ ਹੈ। ਨਹੀਂ ਸਾਡੇ ਕੰਮ ਜਿਹੜੇ ਨੇ ਉਹ ਬੋਲ ਰਹੇ ਨੇ, ਪਰ ਸਾਨੂੰ ਵਿਰੋਧੀ ਜਿਹੜੇ ਨੇ ਹਲੇ ਵੀ ਚੈਲੰਜ ਕਰ ਰਹੇ ਨੇ। ਸੋ ਮਿਲਦੇ ਹਾਂ ਜੀ। ਦੇਖੋ ਜੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿੱਡੇ ਵੱਡੇ ਐਲਾਨ ਕੀਤੇ ਨੇ, ਆਓ ਵੇਖਦੇ ਹਾਂ ਇਸ ਵੀਡੀਓ ਦੇ ਵਿੱਚ।
ਵੀਰੋ, ਉਹ ਸਨਮਾਨ ਬੋਲੀ ਜਾਂਦੇ ਆ ਫੌਜੀ ਸ਼ਹੀਦਾਂ ਨੂੰ, ਜਿਹੜੇ ਕਿ ਕਰੋੜ ਰੁਪਏ ਦੇ ਅਸੀਂ ਉਹਨਾਂ ਸ਼ਹੀਦਾਂ ਦਾ ਮਾਨ ਸਨਮਾਨ ਕਰਕੇ ਆਉਂਦੇ ਆ। ਉਹਦੀ ਕੁਰਬਾਨੀ ਦੀ ਕੀਮਤ ਕੋਈ ਨਹੀਂ ਹੁੰਦੀ, ਪਰ ਕਬੀਲਦਾਰੀ ਲੀਹ ਤੇ ਚੜ੍ਹੀ ਰਵੇ। ਸੋ ਵੀਰੋ, ਉਹ ਟੋਲ ਪਲਾਜ਼ੇ ਬੋਲੀ ਜਾਂਦੇ ਆ, 16 ਟੋਲ ਪਲਾਜ਼ੇ ਜਿਹੜੇ ਬੰਦ ਕਰਤੇ, ਇੱਕ ਦਿਨ ਦਾ 58,77,000 ਪੰਜਾਬੀਆਂ ਦਾ ਬਚ ਗਿਆ ਇੱਕ ਦਿਨ ਦਾ। ਵੀਰੋ, ਤੁਹਾਡੇ ਨਾਲ ਦਿਆਂ, ਤੁਹਾਡੇ ਵਰਗੇ ਆ ਖੜੇ ਇਦਾਂ ਹੀ, ਕੋਈ ਫਰਕ ਨਹੀਂ ਆਇਆ ਮੁੱਖ ਮੰਤਰੀ ਬਣ ਕੇ। ਨਹੀਂ ਤਾਂ ਮੁੱਖ ਮੰਤਰੀ ਬਣ ਕੇ ਆਰਡਰ ਕਰ ਦਿੰਦੇ ਆ ਲੋਕਾਂ ਨੂੰ ਨੇੜੇ ਨਹੀਂ ਲੱਗਣ ਦੇਣਾ, ਤੇ ਮੈਂ ਮੁੱਖ ਮੰਤਰੀ ਬਣ ਕੇ ਆਰਡਰ ਕਰਦਾ ਲੋਕਾਂ ਦੇ ਵਿੱਚ ਵੜਨਾ ਹੈ, ਲੋਕਾਂ ਦੇ ਵਿੱਚ ਰਹਿਣਾ। ਮੈਂ ਤਾਂ ਜਿਹੜੇ ਘਰ 'ਚ ਰਹਿੰਦੇ ਹੁੰਦੇ ਸੀ, ਉੱਥੇ ਮੈਨੂੰ ਉਹੀ ਘਰ ਮੈਨੂੰ ਮਿਲਿਆ। ਮੈਂ ਤਾਂ ਸੁਖਮਨੀ ਸਾਹਿਬ ਦੇ ਪਾਠ ਕਰਾਏ ਨੇ, ਮੈਂ ਕਿਹਾ ਪਤਾ ਨਹੀਂ ਕਿੰਨੇ ਕੁ ਪਾਪ ਹੋਏ ਹੋਣੇ ਇੱਥੇ। ਇਹਨਾਂ ਨੇ ਲੋਕਾਂ ਨੂੰ ਲੁੱਟਿਆ, ਕੁੱਟਿਆ ਤੇ ਹੁਣ ਭਾਲਦੇ ਫਿਰਦੇ ਆ ਕੁਰਸੀਆਂ। ਵੀਰੋ, ਆਮ ਘਰਾਂ ਦੇ ਧੀਆਂ ਪੁੱਤ ਕਿਉਂ ਮੁੱਖ ਮੰਤਰੀ ਬਣ ਗਏ, ਮੰਤਰੀ ਬਣ ਗਏ, ਐਮਐਲਏ ਬਣ ਗਏ, ਐਮਪੀ ਬਣ ਗਏ? ਆਹੀ ਦੁੱਖ ਹੈ ਇਹਨਾਂ ਨੂੰ ਬਸ। ਆਪਾਂ ਤਾਂ ਤੁਹਾਡੇ ਵਰਗੇ ਹੀ ਰਹਾਂਗੇ।
ਮੈਨੂੰ ਇੱਕ ਦੋਜੀ ਮਿਲਿਆ, ਕਹਿੰਦਾ ਮੈਂ ਦੁੱਧ ਦਾ ਕੰਮ ਕਰਦਾ ਜੀ। ਮੇਰੇ ਨਾਲ ਕਹਿੰਦਾ ਲੋਕ ਕਦੇ 3 ਮਹੀਨੇ ਬਾਅਦ ਹਿਸਾਬ ਕਰਦੇ ਸੀ, ਕਦੇ 4 ਮਹੀਨੇ ਬਾਅਦ। ਅਚਾਨਕ ਮੇਰੇ ਨਾਲ ਹਰੇਕ ਮਹੀਨੇ ਹਿਸਾਬ ਕਰਨ ਲੱਗ ਗਏ, ਮੈਨੂੰ ਪੈਸੇ ਦੇਣ ਲੱਗ ਗਏ। ਕਹਿੰਦਾ ਮੈਂ ਕਿਹਾ ਵੀ ਮੇਰਾ ਤਾਂ ਦੁੱਧ ਵੀ ਉਹੀ ਹੈ, ਲੀਟਰ ਵੀ ਉਹੀ ਹੈ ਜਿਹਦੇ ਨਾਲ ਮਿਣਦਾ, ਢੋਲੀ ਵੀ ਉਹੀ ਹੈ, ਮੋਟਰਸਾਈਕਲ ਵੀ ਉਹੀ ਹੈ, ਵੀ ਤੁਸੀਂ ਹੁਣ ਹਰੇਕ ਮਹੀਨੇ ਮੇਰੇ ਨਾਲ ਹਿਸਾਬ ਕਿਉਂ ਕਰਨ ਲੱਗ ਗਏ? ਉਹ ਕਹਿੰਦਾ ਲੋਕ ਕਹਿੰਦੇ ਸਾਡਾ ਬਿਜਲੀ ਦਾ ਬਿੱਲ ਜ਼ੀਰੋ ਆਉਣ ਲੱਗ ਗਿਆ, ਭਗਵੰਤ ਮਾਨ ਨੇ ਬਿਜਲੀ ਦਾ ਬਿੱਲ ਜ਼ੀਰੋ ਕਰਤਾ, ਸਾਡੇ ਪੈਸੇ ਬਚਣ ਲੱਗ ਗਏ, ਉਹੀ ਅਸੀਂ ਤੇਰਾ ਹਿਸਾਬ ਕਰਨ ਲੱਗ ਗਏ। ਵੀਰੋ, ਲਾਈਟ ਮੱਥੇ ਲੱਗਦੀ ਹੈ, ਮੈਂ ਝੂਠ ਨਹੀਂ ਬੋਲਦਾ, ਮੇਰੇ 32 ਦੰਦ ਨੇ, ਜੋ ਮੈਂ ਕਹਿ ਦਿੰਨਾ ਬਹੁਤ ਵਾਰੀ ਉਹ ਚੀਜ਼ਾਂ ਕਾਮਯਾਬ ਹੋ ਜਾਂਦੀਆਂ, ਸੱਚੀਆਂ ਹੋ ਜਾਂਦੀਆਂ। ਮੈਂ ਕਿਹਾ ਸੀ ਮਜੀਠੀਆ ਹਾਰੂ, ਮੈਂ ਕਿਹਾ ਸੀ ਬਾਦਲ ਕਾ ਸਾਰਾ ਟੱਬਰ ਹੀ ਹਾਰੂ, ਮੈਂ ਕਿਹਾ ਸੀ ਕੈਪਟਨ ਹਾਰੂ, ਮੈਂ ਕਿਹਾ ਸੀ ਸਿੱਧੂ ਹਾਰੂ, ਮੈਂ ਕਿਹਾ ਸੀ ਭੱਠਲ ਹਾਰੂ, ਕਿਹਾ ਸੀ ਮਲੂਕਾ ਹਾਰੂ, ਬਲਟੋਆ ਹਾਰੂ। ਫਿਰ ਨਿਬੜ ਗਿਆ ਨਾ ਕੰਮ ਸਾਰਿਆਂ ਦਾ। ਐਤਕੀ ਵੀ ਮੈਂ ਤੁਹਾਨੂੰ ਕਹਿਣਾ ਕਿ ਜਿਹੜਾ ਮਾਹੌਲ ਲੱਗ ਰਿਹਾ ਹੈ, ਮੈਂ ਕਹੂੰਗਾ ਪੰਜਾਬ ਬਣੂਗਾ ਹੀਰੋ। ਅੱਗੇ ਜੋ ਤੁਹਾਡੇ ਦਿਲ 'ਚ ਹੈ ਉਹ ਬੋਲ ਦਿਓ, ਪੰਜਾਬ ਬਣੂਗਾ ਹੀਰੋ। ਇਹ ਤਾਂ ਨਹੀਂ ਮੈਂ ਤੁਹਾਨੂੰ ਕਿਹਾ ਸੀ ਨਾ ਵੀ 13-0 ਕਹਿਣਾ। ਇਹਦਾ ਤੁਸੀਂ ਆਪ, ਇਹਦਾ ਮਤਲਬ ਅੰਦਰ ਤਾਂ ਤੁਸੀਂ ਗੱਲ ਬਣਾਈ ਬੈਠੇ ਹੋ। ਇਹ ਤਾਂ ਹੁਣ ਤੁਸੀਂ ਉਹੀ ਤਮਾਸ਼ਾ ਜਿਹਾ ਦੇਖਦੇ ਹੋ, ਡਰਾਮਾ ਜਿਹਾ, ਵੀ ਕੌਣ ਆਉਂਦਾ ਕੌਣ ਨਾ। ਪੰਜਾਬ ਬਣੂਗਾ ਹੀਰੋ 13-0। ਇੱਕ ਹੋਰ ਗੱਲ ਦੱਸ ਦੇਣਾ, ਖੁਸ਼ਖਬਰੀ, ਪਰਮਾਤਮਾ ਸਭ ਕੁਝ ਠੀਕ ਰੱਖੇ, ਲਾਈਟ ਮੱਥੇ ਲੱਗਦੀ ਹੈ, ਆਪਾਂ ਤਾਂ ਰੱਬ ਨੂੰ ਮੰਨਣ ਵਾਲੇ ਬੰਦੇ ਆ। ਸਭ ਕੁਝ ਠੀਕ ਰਿਹਾ ਤਾਂ ਕੱਲ ਨੂੰ ਆਪਣਾ ਬੱਬਰ ਸ਼ੇਰ ਵੀ ਬਾਹਰ ਆ ਰਿਹਾ ਹੈ। ਕੱਲ ਨੂੰ ਕੇਜਰੀਵਾਲ ਦੀ ਜ਼ਮਾਨਤ ਹੋ ਰਹੀ ਹੈ, ਜੇ ਸਭ ਕੁਝ ਠੀਕ ਰਿਹਾ ਉਹ ਵੀ ਆਊਗਾ। ਔਰ ਆਉਣ ਸਾਰ ਪੰਜਾਬ ਲੈ ਕੇ ਆਉਂਗਾ ਕਿ ਜੀ ਉਹੀ ਪੰਜਾਬ ਹੈ ਜਿਹਨੇ 4 ਹਰੇ ਰੰਗ ਦੇ ਪੱਤੇ 2014 ਚ ਕੱਢੇ ਸੀ, ਉਹੀ ਪੰਜਾਬ ਹੈ ਜਿਹਨੇ 92 ਹਰੇ ਰੰਗ ਦੇ ਪੱਤੇ 2022 ਚ ਕੱਢੇ ਤੇ ਸਰਕਾਰ ਹੈ ਵੀਰੋ, ਉਹ ਸਰਕਾਰ ਹੈ ਜਿਹੜੀ ਤੁਹਾਡੇ ਮੁਤਾਬਕ ਕੰਮ ਕਰਦੀ ਹੈ, ਤੁਹਾਨੂੰ ਪੁੱਛ ਕੇ ਕੰਮ ਕਰਦੀ ਹੈ। ਥਰਮਲ ਪਲਾਂਟ ਖਰੀਦ ਲਿਆ ਆਪਾਂ ਨੇ, ਇਹ ਵੇਚੀ ਜਾਂਦੇ ਆ। ਆ ਮੋਦੀ ਜੀ ਨੂੰ ਤਿੰਨ ਰਾਉਂਡ ਹੋ ਗਏ ਦੇਸ਼ ਦੇ ਵਿੱਚ, 3 ਰਾਉਂਡ ਹੋ ਗਏ ਵੋਟਾਂ ਦੇ, ਅੱਧ ਤੋਂ ਵੱਧ ਸੀਟਾਂ ਤੇ ਵੋਟਾਂ ਪੈ ਗਈਆਂ ਤੇ ਇਹਨਾਂ ਨੂੰ ਪਤਾ ਲੱਗ ਗਿਆ ਕਿ ਗੱਲ ਗਈ। ਅਬ ਕੀ ਬਾਰ 400 ਪਾਰ ਨਹੀਂ, ਅਬ ਕੀ ਬਾਰ ਤੋਂ ਬੇੜਾ ਪਾਰ ਹੋ ਜਾਏ ਉਹੀ ਬਹੁਤ ਹੈ। ਸੈਂਟਰ ਦੇ ਵਿੱਚ ਆਮ ਆਦਮੀ ਪਾਰਟੀ ਤੋਂ ਬਿਨਾਂ ਸਰਕਾਰ ਨਹੀਂ ਬਣਨੀ, ਲਿਖ ਲਿਓ ਅੱਜ ਤੁਸੀਂ।
ਜਦੋਂ ਪੰਜਾਬ ਦਾ ਸਭ ਤੋਂ ਵੱਡਾ ਹਿੱਸਾ 13-0 ਨਾਲ ਇੱਥੋਂ ਕੁਰੂਕਸ਼ੇਤਰ ਤੋਂ, ਫਿਰ ਦਿੱਲੀ ਤੋਂ, ਗੁਜਰਾਤ ਤੋਂ ਜਦੋਂ ਆਪਣੇ ਗਏ 20 25 10 ਆਪਣੇ ਪਹਿਲੀ ਨੇ ਉੱਥੇ ਰਾਜ ਸਭਾ 'ਚ, ਜਦੋਂ ਆਪਣੇ 35 40 ਹੋ ਗਏ ਉੱਥੇ, ਫਿਰ ਮਜਾਲ ਆ ਕਿਸੇ ਦੀ 1 ਰੁਪਈਆ ਵੀ ਪੰਜਾਬ ਦਾ ਰੋਕ ਕੇ ਦਿਖਾਉਣ, ਤੇ ਪੰਜਾਬ ਨੂੰ ਸੋਨੇ ਦੀ ਚਿੜੀ ਬਣਾਉਂਦਾ ਮੈਂ ਦਿਖਾਊਂਗਾ ਤੁਹਾਨੂੰ। ਇਹ ਤਾਂ ਰੋਣ ਲੱਗ ਗਏ। ਤੁਸੀਂ ਦੇਖਿਆ ਸੀ ਹਰਸਿਮਰਤ ਕੌਰ ਪਰਸੋਂ ਰੋਣ ਲੱਗ ਗਈ, ਰੋਣ ਲੱਗ ਗਈ ਕਿ ਸਟੇਜ ਤੇ। ਹਜੇ ਤੱਕ ਕੱਲੇ ਅਥਰੂ ਜੀ ਆਏ ਨੇ। ਆ ਜਿਹੜੇ ਹਿਸਾਬ ਦਾ ਪਿਆਰ ਮਿਲ ਰਿਹਾ ਹੈ, ਬਸ 15-20 ਦਿਨ ਹੋਰ ਚੱਲਿਆ ਤਾਂ ਇਹ ਦੂਜੇ ਲੋਟ ਬੱਚਿਆਂ ਵਾਂਗੂ ਰੋਣਗੇ, ਸਾਨੂੰ ਹਰਾਈ ਜਾਂਦੇ ਨੇ, ਸਾਡੀਆਂ ਜ਼ਮਾਨਤਾਂ ਜ਼ਬਤ ਕਰਾਉਣਗੇ। ਲੈ ਨਾ ਚੱਲੋ ਹੁਣ। ਤੁਸੀਂ ਲੋਕਾਂ ਦੇ ਘੱਟ ਅਥਰੂ ਕਢਾਏ ਐ? ਤੁਸੀਂ ਲੋਕਾਂ ਦੀਆਂ ਘੱਟ ਚੀਕਾਂ ਕਢਾਈਆਂ? ਤੁਸੀਂ ਲੁੱਟ ਕੇ ਖਾ ਗਏ ਪੰਜਾਬ ਨੂੰ, ਔਰ ਮਹਿਲ ਬਣਾ ਲਏ, ਔਰ ਸੁੱਖ ਵਿਲਾਸ ਬਣਾ ਲਏ ਪਹਾੜਾਂ 'ਚ। ਜਾਂਚ ਕਰ ਰਿਹਾ ਉਹਦੀ, ਉਹ ਤੇ ਸਰਕਾਰ ਦਾ ਕਬਜ਼ਾ ਕਰਕੇ ਸਕੂਲ ਬਣਾਵਾਂਗੇ ਤੇ ਨਾਲੇ ਲਿਖਾਂਗੇ ਦੁਨੀਆ ਦਾ ਪਹਿਲਾ ਸਕੂਲ ਜਿਹਦੇ ਹਰੇਕ ਕਮਰੇ ਪਿੱਛੇ ਪੂਲ, ਇਹ ਲਿਖਾਂਗੇ ਉੱਥੇ।